ਭਾਈ, ਇੰਜ ਕਿਹਦੇ ਕਿਹਦੇ ਨਾਲ ਹੋਇਆ ਕਿ ਗੱਡੀ ਘਰ ਗੈਰਜ 'ਚ ਖੜੀ ਹੋਵੇ ਤਾਂ ਰਾਤ ਸਾਢੇ ਗਿਆਰਾਂ ਵਜੇ ਮੈਸੇਜ ਆ ਜਾਂਦਾ ਹੈ ਦੋ ਸੌ ਬਾਨਵੇਂ ਕਿਲੋਮੀਟਰ ਤੋਂ ਕਿ ਤੁਹਾਡੀ ਗੱਡੀ ਇੱਧਰ ਚੱਲ ਰਹੀ ਆ। ਆ ਗੱਡੀ ਵੇਖੋ ਤੁਸੀਂ ਕਿ ਗੱਡੀ ਗੈਰਜ ਵਿੱਚ ਖੜੀ ਆ ਤਾਂ ਦੋ ਸੌ ਬਾਨਵੇਂ ਕਿਲੋਮੀਟਰ ਤੋਂ ਮੈਸੇਜ ਰਾਤ ਗਿਆਰਾਂ ਵਜੇ ਆ ਜਾਂਦਾ ਜੀ, ਤੁਹਾਡੀ ਗੱਡੀ ਜਿਹੜੀ ਆ ਉਹ ਇਸ ਏਰੀਏ 'ਚ ਫਿਰ ਰਹੀ ਆ। ਤਾਂ ਗੱਡੀ ਗੈਰਜ ਵਿੱਚ ਖੜੀ ਆ। ਪਹਿਲਾਂ ਇਹ ਦੱਸਣਾ ਕਿ ਹੋਇਆ ਕਿਹਦੇ ਨਾਲ ਇਸ ਤਰ੍ਹਾਂ। ਟੋਲ ਦੇ ਪੈਸੇ ਆ ਦੱਸ ਦਈਏ ਕਿ ਇਹ ਭਰਾ ਦੇ ਨਾਲ ਪਹਿਲਾਂ ਵੀ ਇੱਕ ਸਾਲ ਦੇ ਲਗਭਗ ਟਾਈਮ ਹੋ ਗਿਆ ਕਿ ਇੱਕ ਸਾਲ ਪਹਿਲਾਂ ਵੀ ਇੱਕ ਵਾਰ ਇਹਨਾਂ ਨੂੰ ਰਾਤ ਮੈਸੇਜ ਆਇਆ ਕਿ ਤੁਹਾਡੀ ਗੱਡੀ ਦਾ ਜਿਹੜਾ ਟੋਲ ਕੱਟਿਆ ਗਿਆ। ਤਾਂ ਹੁਣ ਦੱਸ ਦਈਏ ਕਿ ਇਸ ਗੱਡੀ ਦਾ ਦੁਬਾਰਾ ਟੋਲ ਕੱਟਿਆ ਗਿਆ, ਜਦ ਕਿ ਇਹਦਾ ਇੱਥੋਂ ਫਾਸਟੈਗ ਲੱਗਿਆ ਦੀਨਾ ਨਗਰ ਦੇ ਕੋਲ ਪੈਂਦੇ ਪਠਾਨਕੋਟ ਰਸਤੇ ਤੋਂ, ਇੱਥੇ ਲਦਪਾਲਮਾ ਟੋਲ ਪਲਾਜ਼ੇ ਤੋਂ ਇੱਥੋਂ ਲੱਗਿਆ ਹੋਇਆ ਫਾਸਟੈਗ ਤੇ ਕੰਮ ਕਿੱਥੇ ਕਰ ਰਿਹਾ। ਪਹਿਲਾਂ ਇਸ ਨੇ ਮੁਕੇਰੀਆਂ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਕੰਮ ਕਰਿਆ ਸੀ, ਰਾਤੋਂ ਰਾਤ ਇਹਨਾਂ ਨੂੰ ਮੈਸੇਜ ਆਇਆ। ਤਾਂ ਹੁਣ ਦੱਸ ਦਈਏ ਕਿ ਦੋ ਸੌ ਬਾਨਵੇਂ ਕਿਲੋਮੀਟਰ ਪੇਂਦ, ਪੇਂਦ ਕੋਈ ਪਿੰਡ ਹੈ ਖਨੌਰੀ ਬਾਰਡਰ ਤੇ, ਉੱਥੇ ਟੋਲ ਪਲਾਜ਼ਾ, ਪੈਂਦ ਟੋਲ ਪਲਾਜ਼ੇ ਦੇ ਕੋਲ ਇਹ ਜਿਹੜਾ ਇੱਥੋਂ ਇਹਦਾ ਪਰਚੀ ਕੱਟੀ ਗਈ ਆ, ਇਸ ਦਾ ਪਚਾਨਵੇਂ ਰੁਪਏ ਦਾ ਫਾਸਟੈਗ ਕੱਟਿਆ ਗਿਆ। ਤਾਂ ਜੇ ਇਸ ਨੂੰ ਲਾਪਰਵਾਹੀ ਕਰਦਾ, ਜੇ ਇਹ ਇਨਸਾਨ ਕੋਈ ਕਾਰਵਾਈ ਨਹੀਂ ਕਰਦਾ, ਤਾਂ ਕੱਲ ਨੂੰ ਹੋਰ ਵੀ ਕੋਈ ਨੰਬਰ ਟਰੇਸ ਕਰਕੇ ਇਸ ਤਰ੍ਹਾਂ ਕਰਕੇ ਕੋਈ ਹੋਰ ਗੱਲਬਾਤ ਹੋ ਸਕਦੀ ਆ ਜਾਂ ਇੱਕ ਮਿਸਟੇਕ ਹੈ। ਤਾਂ ਪਹਿਲੀ ਵਾਰੀ ਵੀ ਇਸੇ ਗੈਰਜ ਵਿੱਚ ਖੜੀ ਗੱਡੀ ਦੀ ਮਿਸਟੇਕ ਹੋਈ ਆ। ਇੱਥੇ ਗੱਡੀ ਖੜੀ ਆ, ਅੰਦਰ ਬਾਹਰ ਫਾਸਟੈਗ ਲੱਗਾ ਹੋਇਆ। ਫਾਸਟੈਗ ਵੀ ਇਸ ਦਾ ਦੂਸਰਾ ਨਹੀਂ ਆ, ਸਿਰਫ ਸਿੰਗਲ ਹੀ ਆ ਔਰ ਨਾਲ ਲੱਗਾ ਹੋਇਆ। ਔਰ ਰਾਤ ਗੱਡੀ ਫਿਰ ਇੱਥੇ ਦੱਸ ਦਈਏ ਕਿ ਇਹ ਗੱਡੀ ਦਾ ਇਹ ਕੰਮ ਹੋ ਗਿਆ। ਔਰ ਹੋਰ ਕਿਹੜੀਆਂ ਗੱਡੀਆਂ ਜਿਹੜੀਆਂ ਦਾ ਇਸ ਤਰ੍ਹਾਂ ਹੋਇਆ, ਇੱਕ ਵਾਰ ਕਮੈਂਟ ਜ਼ਰੂਰ ਕਰਿਓ। ਪਹਿਲੇ ਜਾਣਕਾਰੀ ਜ਼ਰੂਰ ਕਮੈਂਟ ਕਰਿਓ ਕਿ ਪਹਿਲਾਂ ਕਿਸੇ ਨਾਲ ਇਸ ਤਰ੍ਹਾਂ ਹੋਇਆ ਕਿ ਗੱਡੀ ਘਰ ਖੜੀ ਹੋਵੇ ਤਾਂ ਫਾਸਟੈਗ ਕੱਟਿਆ ਜਾਵੇ। ਤਾਂ ਫਿਰ ਉਸ ਦਾ ਹੱਲ ਕੀ ਹੈ, ਉਸ ਦੇ ਹੱਲ ਬਾਰੇ ਜਾਣਕਾਰੀ। ਤਾਂ ਇਹ ਭਰਾ ਨੇ ਦੱਸਿਆ ਕਿ ਮੈਨੂੰ ਟੋਲ ਵਾਲਿਆਂ ਦਾ ਫੋਨ ਜ਼ਰੂਰ ਆਇਆ ਕਿ ਪਾਜੀ ਸਾਡੇ ਤੋਂ ਇੱਕ ਅਕਸ਼ਰ ਦੀ ਮਿਸਟੇਕ ਹੋ ਗਈ। ਉਹ ਮਿਸਟੇਕ ਹੋਣਾ, ਜਦ ਕਿ ਇਹ ਜਿਹੜਾ ਇਹ ਨੰਬਰ ਪਲੇਟ ਹੈ ਇਸ ਨੂੰ ਸਕੈਨ ਕੀਤਾ ਜਾਂਦਾ। ਟੋਲ ਪਲਾਜ਼ੇ ਤੇ ਲੰਘਦੀ ਗੱਡੀ ਦਾ ਨੰਬਰ ਸਕੈਨ ਹੁੰਦਾ, ਨਾ ਕਿ ਉਸ ਦੇ ਨੰਬਰ ਲਿਖੇ ਜਾਂਦੇ ਆ। ਲਿਖਣ ਦਾ ਹੋ ਸਕਦਾ ਕਿਸੇ ਟੋਲ ਪਲਾਜ਼ੇ ਉੱਤੇ ਇਹੋ ਜਿਹੀ ਟੈਕਨੀਕ ਫਾਸਟ ਨਾ ਹੋਵੇ, ਲੇਕਿਨ ਹਾਈਵੇ ਤੇ ਕੰਮ ਕਰਦੇ ਟੋਲ ਸਾਰੇ ਸਕੈਨ ਹੁੰਦੇ ਆ, ਉਸ ਦੇ ਬਾਰੇ ਨੰਬਰ ਲਿਖਿਆ ਨਹੀਂ ਜਾਂਦਾ, ਉਹਨੂੰ ਸਕੈਨ ਕੀਤਾ ਜਾਂਦਾ। ਜੇ ਲਿਖਤ ਦੀ ਗੱਲ ਕਰੀਏ ਤਾਂ ਹਜ਼ਾਰਾਂ ਗੱਡੀਆਂ ਦੇ ਨੰਬਰ ਮਿਸਟੇਕ ਹੋ ਸਕਦੀ ਸੀ, ਲੇਕਿਨ ਇਸ ਦੀ ਮਿਸਟੇਕ ਨਹੀਂ ਹੋਈ। ਇਸ ਗੱਡੀ ਦੇ ਉੱਤੇ ਦੋ ਵਾਰ ਇਸ ਅਟੈਕ ਨੂੰ ਲੈ ਕੇ ਅਸੀਂ ਗੱਲ ਕਰ ਰਹੇ ਹਾਂ ਵੀ ਅੱਜ ਤੋਂ ਲਗਭਗ ਸਾਲ ਤੋਂ ਜ਼ਿਆਦਾ ਸਮਾਂ ਵੀ ਹੋ ਸਕਦਾ ਜਾਂ ਸਾਲ ਤੋਂ ਇੱਕ ਮਹੀਨਾ ਪਹਿਲਾਂ, ਇੰਨਾ ਸਮਾਂ ਹੋ ਗਿਆ, ਇੱਥੇ ਹੀ ਗੱਡੀ ਖੜੀ ਸੀਗੀ। ਤਾਂ ਇਸੇ ਤਰ੍ਹਾਂ ਇਸ ਦਾ ਟੋਲ ਕੱਟਿਆ ਗਿਆ ਹੁਸ਼ਿਆਰਪੁਰ ਜ਼ਿਲ੍ਹੇ 'ਚ ਲਗਭਗ ਇੱਥੋਂ ਲੈ ਕੇ ਮੁਕੇਰੀਆਂ ਤੱਕ ਚਾਲੀ ਕਿਲੋਮੀਟਰ ਦੇ ਏਰੀਏ 'ਚ। ਤਾਂ ਹੁਣ ਦੋ ਸੌ ਕਿਲੋਮੀਟਰ ਦੋ ਸੌ।